ਆਪਾਂ ਉੱਥੇ ਆ ਗਏ ਕਿ ਅਸੀਂ ਦੋ ਗਊਸ਼ਾਲਾ ਨੂੰ, ਇੱਕ ਨਗਰ ਕੌਂਸਲ ਨੂੰ ਮਾਣ ਹੈ, ਸ਼ਹਿਰ ਦੀ ਹੱਦ ਤੋਂ ਬਾਹਰ ਹੋਣ ਦੇ ਬਾਵਜੂਦ ਵੀ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਰਹੇ। ਤੇ ਮੈਂ ਇਹ ਬਜਟ ਦੀ ਜੇ ਅੱਜ ਗੱਲ ਕ- ਕਰ ਲਈਏ, ਇਹਦੇ 'ਚ ਵੀ ਜ਼ਿਆਦਾ ਇੰਪੋਰਟੈਂਟ ਹੈ ਵੀ ਇਹ ਆਪਾਂ ਕੁਐਸਚਨ ਦਾ ਜਵਾਬ ਦੇ ਦਾਂਗੇ। ਜਿਹੜੀ ਕਾਊ ਦੀ ਤੁਸੀਂ ਕਹਿੰਦੇ ਕਿ ਆਪਾਂ ਦੀ ਜਿਹੜੀ ਐਨੀਮਲ ਸਟ੍ਰੇ, ਜਿਹੜੀ ਸਟ੍ਰੇ ਐਨੀਮਲਸ ਹੈ, ਕਿ ਆਪਾਂ ਕਹਿੰਦੇ ਕਿ ਸਟ੍ਰੇ ਐਨੀਮਲ ਨੂੰ ਫੜਿਆ ਨਹੀਂ ਜਾ ਰਿਹਾ ਜਾਂ ਕਰ- ਉਹਦੇ ਵਿੱਚ ਮੈਂ ਪਹਿਲਾਂ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਸੀ ਕਿ ਸਟ੍ਰੇ ਐਨੀਮਲਸ ਨੂੰ ਕੌਂਸਲ ਸਿਰਫ ਖਰਚਾ ਕਰ ਸਕਦੀ, ਕੌਂਸਲ ਖਰਚਾ ਕਰ ਸਕਦੀ, ਪਰ ਸਟ੍ਰੇ ਸਟ੍ਰੇ ਐਨੀਮਲ ਨੂੰ ਸਾਡੇ ਲੋਕਾਂ ਨੂੰ ਵੀ ਚਾਹੀਦਾ ਕਿ ਜਦੋਂ ਉਹਨਾਂ ਦਾ ਪਸ਼ੂ ਦੁੱਧ ਦੇਣਾ ਬੰਦ ਕਰ ਦਿੰਦਾ, ਮੈਂ ਖਾਸ ਕਰਕੇ ਪਿੰਡ ਵਾਸੀਆਂ ਨੂੰ, ਆਲੇ ਦੁਆਲਿਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਕਿ ਜਦੋਂ ਬੰਦ ਕਰ ਦਿੰਦਾ ਦੁੱਧ ਦੇਣਾ ਤਾਂ ਉਦੋਂ ਅਸੀਂ ਉਹਨੂੰ ਬੇਅਦਬੀ ਲਈ ਜਾਂ ਉਹਨਾਂ ਨੂੰ ਉਹਨਾਂ ਦੇ ਸਹਾਰੇ ਤੇ ਛੱਡ ਕੇ ਸ਼ਹਿਰ ਛੱਡ ਜਾਂਦੇ।
ਸਰ ਜੀ, ਇੱਕ ਸੌ ਪੰਦਰਾਂ ਕਰੋੜ ਦਾ ਬਜਟ ਤਾਂ ਤੁਸੀਂ ਕਹਿ ਰਹੇ ਹੋ, ਪਰ ਕੀ ਫਾਇਦਾ?
ਹਾਂਜੀ, ਮੈਂ ਇਹਦੇ ਬਾਰੇ ਕਹਿਣਾ ਕਿਉਂਕਿ ਅੱਜ ਚੰਗੀ ਗੱਲ ਸੀ, ਕਿਉਂਕਿ ਬਜਟ ਇੱਕ ਉਹ ਚੀ- ਉਹ ਦਸਤਾਵੇਜ਼ ਹੈ ਕਿ ਇਕੱਲਾ ਡਿਵੈਲਪਮੈਂਟ ਦਾ ਨਹੀਂ ਹੁੰਦਾ। ਬਜਟ ਦੇ ਵਿੱਚ ਸ਼- ਜਿਹੜੇ ਇੱਥੇ ਦੇ ਅਮਲਾ ਹੈ, ਜੇ ਮੰਨ ਲਓ ਕਿ ਅਸੀਂ ਅੱਜ ਕਿਸੇ ਬਜਟ ਦੇ ਵਿੱਚ ਕੋਈ ਰੌਲਾ ਰੱਪਾ ਪਾਉਂਦੇ ਕਿ ਸਾਡੇ ਵੱਲੋਂ ਕੋਈ ਬਜਟ ਨੂੰ ਫੇਲ ਕਰ ਨਹੀਂ ਜਾਂਦੇ, ਤਾਂ ਜਿਹੜਾ ਅਮਲਾ ਹੈ ਜਾਂ ਕਿਸੇ ਦਾ ਅਸੀਂ ਖਰਚਾ ਕਰਨਾ, ਉਹ ਤਨਖਾਹਾਂ ਹੈ, ਉਹ ਰੁਕ ਜਾਂਦੀਆਂ। ਪਰ ਇਹ ਤੁਹਾਡਾ ਕੁਐਸਚਨ ਬਹੁਤ ਚੰਗਾ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਅਸੀਂ ਪਹਿਲਾਂ ਵੀ ਪ੍ਰੈਸ ਵਾਰਤਾ ਕੀਤੀ ਸੀ, ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸੰਘਰਸ਼ ਕਰੂੰਗੇ, ਬਹੁਤ ਵੱਡਾ। ਮੇਰਾ ਸ਼ਬਦ ਕਹਿਣ ਦਾ ਵੀ ਤਰੀਕਾ ਹੈ ਤੇ ਵੱਡਾ ਵੀ, ਵੀ ਜਿਹੜੇ ਟੈਂਡਰ ਰੋਕੇ ਹੋਏ, ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਇਸ ਗੱਲ ਦੀ। ਉਹ ਕਿੱਦਾਂ? ਕੱਲ ਸਾਡੇ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਕਿ ਦਸ ਕਰੋੜ ਰੁਪਈਆ ਅਸੀਂ ਸ਼ਹਿਰ ਦੀ ਸੁੰਦਰੀਕਰਨ ਲਈ ਲਾ ਰਹੇ। ਬਹੁਤ ਚੰਗੀ ਗੱਲ ਹੈ, ਪਰ ਮੈਂ ਸ਼ਹਿਰ ਵਾਸੀਆਂ ਨੂੰ, ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਨੂੰ ਤੁਹਾਡੇ ਰਾਹੀਂ ਕਹਿਣਾ ਕਿ ਜਿਹੜੇ ਅਸੀਂ ਮਤੇ ਪਾਸ ਕੀਤੇ ਹੋਏ ਯਾਰ, ਉਹਨਾਂ ਤੇ ਤਾਂ ਕਲਮ ਚਲਾ ਲਓ। ਤੁਸੀਂ ਉਹਨਾਂ ਤੇ ਕਿਉਂ ਬੈਠੇ ਹੋ ਇੱਥੇ ਰੱਖ ਕੇ, ਆਪਣੇ ਥੱਲੇ ਰੱਖ ਕੇ ਕਿਉਂ ਬੈਠੇ, ਦਬਾ ਕੇ ਕਿਉਂ ਬੈਠੇ ਹੋ? ਜੇ ਉਹਦੇ 'ਚ ਕਮੀ ਪੇਸ਼ੀ ਹੈ, ਸਰਕਾਰ ਨੇ ਕੀ ਕੀਤਾ? ਮੰਨ ਲਓ ਇਹ ਸਾਡੇ ਤੇ ਐਲੀਗੇਸ਼ਨ ਲਾਣੇ, ਬੜੀਆਂ ਪ੍ਰੈਸ ਕਾਨਫਰੰਸ ਕਰਦੇ, ਜਾਂ ਤਾਂ ਇੱਕ ਦਿਨ ਲਾਈਵ ਬਿਠਾ ਲਿਓ ਉਹਨਾਂ ਨੂੰ ਵੀ ਜਿਨ੍ਹਾਂ ਨੇ ਕੱਲ ਰਾਤ ਕੀਤੀ, ਸਾਨੂੰ ਵੀ ਬਿਠਾ ਲਿਓ, ਠੀਕ ਹੈ? ਸੱਚ ਦਾ ਸੱਚ, ਝੂਠ ਦਾ ਝੂਠ ਪਤਾ ਲੱਗ ਜੂ। ਮੈਂ ਉਹਨਾਂ ਦੇ ਖਿਲਾਫ ਇੱਥੇ ਬੈਠਾ ਬੋਲੀ ਜਾਵਾਂ, ਉੱਥੇ ਸਾਡੇ ਖਿਲਾਫ ਬੋਲੀ ਜਾਣ, ਉਹਦਾ ਪਤਾ ਨਹੀਂ ਲੱਗਦਾ ਸੱਚ ਕੌਣ ਹੈ, ਝੂਠ ਕੌਣ ਹੈ, ਪਬਲਿਕ ਨੂੰ ਨਹੀਂ ਪਤਾ ਲੱਗਦਾ। ਇੱਕ ਮਿੰਟ, ਇਹਨਾਂ ਦੀ ਗੱਲ ਦਾ ਜਵਾਬ ਦੇ ਦਾਂ ਜੀ। ਜਿਹੜੇ ਸਾਡੇ ਮਤੇ ਰੋਕੇ ਹੋਏ, ਬੀਬੀਐਮਬੀ ਦੇ ਏਰੀਏ ਦੇ ਵਿੱਚ ਡਿਵੈਲਪਮੈਂਟ ਦੇ ਰੋਕੇ ਹੋਏ, ਘੱਟੋ ਘੱਟ ਪੰਦਰਾਂ ਤੋਂ ਲੈ ਕੇ ਵੀਹ ਕਰੋੜ ਦੇ ਕੰਮ ਰੋਕੇ ਹੋਏ, ਸ਼ਹਿਰ ਵਾਸੀ ਸਾਨੂੰ ਮਾੜਾ ਚੰਗਾ ਕਹਿੰਦੇ, ਉਹਨਾਂ ਦਾ ਰਾਈਟ ਹੈ, ਕਹਿਣਾ ਚਾਹੀਦਾ ਜਦੋਂ ਅਗਲੇ ਨੂੰ ਸੁਵਿਧਾਵਾਂ ਨਹੀਂ ਮਿਲਦੀਆਂ। ਮੰਤਰੀ ਸਾਹਿਬ ਨੂੰ ਵੀ ਕਹਿਣਾ, ਭਗਵੰਤ ਮਾਨ ਜੀ ਨੂੰ ਵੀ ਕਹਿਣਾ, ਲੋਕਲ ਬਾਡੀਜ਼ ਨੂੰ ਵੀ ਕਹਿਣਾ, ਮੰਤਰੀ ਸਾਹਿਬ ਨੂੰ, ਯਾਰ ਤੁਹਾਡੇ ਕੋਲ ਕਿਹੜੀ, ਇਹਨਾਂ ਨੇ ਇੱਕ ਟੀਮ ਬਣਾਈ ਹੋਈ। ਅਸੀਂ ਕੋਈ ਟੈਂਡਰ ਅਲਾਟ ਕੀਤਾ, ਮੰਨ ਲਓ ਅਸੀਂ ਮੀਨ ਕੀ ਸਰਕਾਰ ਨੇ, ਇੱਥੇ ਜਿਹੜੇ ਸਾਡੇ ਅਫਸਰਾਂ ਨੇ, ਉਹਦੀ ਅਲਾਟਮੈਂਟ ਤੋਂ ਪਹਿਲਾਂ ਏਰੀਏ ਦੇ ਵਿੱਚ ਇੱਕ ਟੀਮ ਇਹਨਾਂ ਦੀ ਵਿਜ਼ਿਟ ਕਰਦੀ, ਉਹਨਾਂ ਨੂੰ ਉਹਨਾਂ ਨੂੰ ਫੀਸ ਵੀ ਦਿੱਤੀ ਜਾਂਦੀ। ਸਰਕਾਰ ਦੀ ਨੀਤੀ ਹੈ, ਸਾਡੀ ਪਾਲਿਸੀ ਨਹੀਂ ਹੈ। ਉਹਦੇ ਵਿੱਚ ਅਸੀਂ ਫੀਸ ਵੀ ਪ੍ਰੋਵਾਈਡ ਕਰਦੇ। ਫਿਰ ਉਹ ਜਦੋਂ ਬਿੱਲ ਪਾਸ ਹੋਣੇ ਤਾਂ ਪੰਜਾਬ ਸਰਕਾਰ, ਕੱਟੜ ਇਮਾਨਦਾਰਾਂ ਦੀ ਸਰਕਾਰ, ਉਹਨੂੰ ਦੇਖਦੀ ਹੈ ਕਿ ਇਹ ਬਿੱਲ 'ਚ ਕੋਈ ਗਲਤੀ ਤਾਂ ਨਹੀਂ।
ਤੇ ਅਸੀਂ ਤਾਂ ਹੈ ਹੀ ਨਹੀਂ, ਅਫਸਰ ਇਹਨਾਂ ਦੇ ਆ ਜਿਹੜੇ ਹੁਣ ਵੀ ਸੱਪ ਦੀ ਕੁੰਡਲੀ ਬਣਾ ਕੇ ਬੈਠੇ। ਅੱਜ ਅਸੀਂ ਕਲੇਸ਼ ਤਾਂ ਨਹੀਂ ਪਾਇਆ ਕਿਉਂਕਿ ਲੋਕਾਂ ਦੀਆਂ ਤਨਖਾਹਾਂ ਰੁਕ ਜਾਂਦੀਆਂ, ਫਿਰ ਲੋਕਾਂ ਨੇ ਸਾਨੂੰ ਕਹਿਣਾ ਨਿਊਸੈਂਸ ਪੈਦਾ ਕਰਦੇ ਇਹ ਲੋਕ ਕਿ ਖੁਸ਼ੀ ਦੇ ਵੀ ਸਾਡੀ ਰੋਟੀ ਚੱਲਣੀ ਬੰਦ ਹੋ ਗਈ, ਇਹ ਰਾਜਨੀਤੀ ਕਰਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਨੂੰ, ਕੱਟੜ ਇਮਾਨਦਾਰਾਂ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕੱਟੜ ਇਮਾਨਦਾਰੀ ਤੋਂ ਘਟਾ ਲਓ ਥੋੜੀ ਜਿਹੀ ਇਮਾਨਦਾਰੀ। ਜਿਹੜੇ ਸਾਡੇ ਮਤੇ ਪਾਸ ਕੀਤੇ ਹੋਏ, ਇਹਨਾਂ ਦੀ ਨੀਤ ਕੀ ਹੈ? ਲਾਈਵ ਜੇ ਚੱਲ ਰਿਹਾ ਹੋਵੇ, ਇਹਨਾਂ ਦੀ ਨੀਤ ਇਹ ਹੈ ਕਿ ਅਸੀਂ ਮਤੇ ਪਾਸ ਕੀਤੇ ਹੋਏ, ਅਗਲੇ ਸਾਲਾਂ 'ਚ ਕੌਂਸਲ ਨੇ ਭੰਗ ਹੋ ਜਾਣਾ। ਅਗਲੇ ਸਾਲ ਇਹਨਾਂ ਦਿਨਾਂ 'ਚ ਜਦੋਂ ਅਸੀਂ ਕੌਂਸਲ ਨੂੰ ਛੱਡ ਦੇਣਾ, ਫਿਰ ਇਹੀ ਕੁਰਸੀਆਂ ਤੇ ਇਹਨਾਂ ਦੇ ਉਹ ਠੇਕੇਦਾਰਾਂ ਨੇ ਬੈਠਣਾ ਜਿਹੜੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਬੈਠ ਕੇ ਕਰਦੇ। ਫਿਰ ਇਹਨਾਂ ਨੇ ਆਪਣੇ ਬੰਦਿਆਂ ਨੂੰ ਅੱਜ ਵੀ ਅਲਾਟ ਦੇ ਰਹੇ ਕੰਮ। ਮੈਂ ਤੁਸੀਂ ਗੱਲ ਦੂਜੇ ਪਾਸੇ ਨੂੰ ਛੇੜ ਲਈ। ਪਿਛਲੀ ਵਾਰ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਾਇਆ ਸੀ ਕਿ ਅਸੀਂ ਕਾਂਗਰਸੀ ਕੰਮ ਨਹੀਂ ਹੋਣ ਦਿੰਦੇ। ਮੈਂ ਠੇਕੇਦਾਰ ਭਰਾਵਾਂ ਦਾ ਕਿਸੇ ਦਾ ਕੰਮ ਨਹੀਂ ਰੋਕਣਾ ਚਾਹੁੰਦਾ, ਚਾਹੇ ਉਹ ਆਮ ਆਦਮੀ ਪਾਰਟੀ ਦੇ ਆ, ਚਾਹੇ ਸਾਡੀ ਪਾਰਟੀ ਦੇ, ਉਹਨਾਂ ਦੀ ਪਾਰਟੀ ਕੋਈ ਨਹੀਂ ਹੁੰਦਾ, ਕੰਮਕਾਰ ਹੈ। ਜਿਹੜੀ ਪ੍ਰੈਸ ਕਾਨਫਰੰਸ ਚੀਫ ਰੈਸਟੋਰੈਂਟ ਦੇ ਵਿੱਚ ਕੀਤੀ, ਉਹਦੇ ਵਿੱਚ ਠੇਕੇਦਾਰ ਬੈਠੇ ਹੋਏ ਸੀ, ਬਿੱਲ ਵੀ ਉਹਨਾਂ ਨੇ ਦਿੱਤਾ ਇਹਨਾਂ ਦੀ ਪ੍ਰੈਸ ਕਾਨਫਰੰਸ। ਗੱਲ ਇਹ ਹੈ, ਠੇਕੇਦਾਰੀ ਕਰਨਾ ਕੋਈ ਪਾਪ ਥੋੜ੍ਹੀ ਹੈ। ਮੈਰਿਟ ਦੇ ਆਧਾਰ ਤੇ ਕੰਮ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਯਾਰ ਤੁਸੀਂ ਛੱਜ ਤਾਂ ਬੋਲੇ, ਛੰਨੀ ਵੀ ਬੋਲੇ ਤੁਸੀਂ। ਇੱਕ ਗੱਲ ਹੈ, ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ ਤੁਸੀਂ ਵੀ ਪ੍ਰੈਸ ਕਾਨਫਰੰਸ ਪੁੱਛ ਰਹੇ, ਉਹਨਾਂ ਨੇ ਦੱਸਿਆ ਇੱਕ ਇਲਜ਼ਾਮ ਦਾ ਕੀ ਜਵਾਬ ਦੇਣਾ, ਇਹ ਖਾਂਦੇ ਆ ਜੀ। ਯਾਰ ਖਾਂਦੇ ਆ ਤਾਂ ਸਾਡੇ ਤੇ ਐਕਸ਼ਨ ਲਓ। ਇਹ ਕਾਹਦੀ ਬਹਾਨਾ ਹੈ ਕਿ ਲਾਈਵ ਹੋ ਕੇ ਦੋ ਮਿੰਟ ਚ ਕਹਿ ਦੇਣਾ ਤੁਸੀਂ ਪੈਸਾ ਖਾਂਦੇ? ਕਿਸੇ ਤੇ ਵੀ ਇਲਜ਼ਾਮ ਲਾਣਾ ਸੌਖਾ, ਇੱਕ ਪੈਸੇ ਦਾ ਇਲਜ਼ਾਮ ਕੱਢੋ। ਮੇਰੀ ਗੱਲ ਸੁਣੋ, ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ, ਲੋਕਲ ਬਾਡੀ ਡਿਪਾਰਟਮੈਂਟ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਇਹ ਕਹਿੰਦੇ ਹੋਰ ਕੱਟੜ ਇਮਾਨਦਾਰ ਦੋ ਆ ਗਏ, ਸਤਿੰਦਰ ਜੈਨ ਜੀ ਤੇ ਮਨੀਸ਼ ਸਿਸੋਦੀਆ ਜੀ, ਜਿਹੜੇ ਜੇਲ੍ਹ ਕੱਟ ਕੇ ਆਏ ਸ਼ਰਾਬ ਨੀਤੀ ਦੇ ਵਿੱਚ, ਉਹ ਵੀ ਕੱਟੜ ਇਮਾਨਦਾਰ ਹੈ। ਅਸੀਂ ਉਹ ਕੱਟੜ ਬੇਈਮਾਨ ਹੈ, ਉਹ ਸਾਰੇ ਕੱਟੜ ਇਮਾਨਦਾਰਾਂ ਦੀ ਟੀਮ ਹੈ। ਉਹਨਾਂ ਨੂੰ ਬੇਨਤੀ ਕਰਦੇ ਕਿ ਤੁਸੀਂ ਦਸ ਕਰੋੜ ਨੂੰ ਲਿਆ ਕੇ ਕਰਨਾ ਕੀ ਹੈ? ਜਿਹੜੇ ਸਾਡੇ ਪਾਸ ਕੀਤੇ ਹੋਏ ਕੰਮ ਹੈ, ਰੀਬਨ ਕੈਂਚੀ ਆਪ ਕੱਟ ਦਿਓ ਆ ਕੇ, ਸਾਡੇ ਕੰਮ ਤਾਂ ਪਾਸ ਹੋਣ ਦਿਓ। ਕੰਮਾਂ ਨੂੰ ਤੁਸੀਂ ਰੀਬਨ ਆਪ ਕੱਟ ਦਿਓ, ਆਪਣੇ ਬੋਰਡ ਲਾ ਲਿਓ। ਮੈਂ ਤਾਂ ਉਹ ਹਾਂਜੀ।
ਤੁਸੀਂ ਇੱਕ ਜਵਾਬ ਦੇ ਰਹੇ ਹੋ, ਟੈਂਡਰ ਲੱਗ ਨਹੀਂ ਰਹੇ।